ਇਸ ਟਾਈਮ ਅਸੀਂ ਰਾਜ ਭਵਨ ਚੰਡੀਗੜ੍ਹ ਦੇ ਬਾਹਰ ਖੜੇ ਆ। ਜਿਹੜੀਆਂ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਆ, ਨਾੜ ਨੂੰ ਅੱਗ ਲੱਗੀ ਆ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਹੋਇਆ, ਭਾਜਪਾ ਦੇ ਆਗੂ ਆ ਜਿਹੜੇ ਅੱਜ ਗਵਰਨਰ ਸਾਹਿਬ ਨੂੰ ਮਿਲੇ ਆ, ਪ੍ਰੈਸ ਕਾਨਫਰੰਸ ਰਾਹੀਂ ਉਹਨਾਂ ਨੇ ਦੱਸਿਆ ਵੀ ਆ ਕਿ ਜਲਦ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਕਿੱਲੇ ਦਾ, ਜਿਹਦੀ ਫਸਲ ਸੜੀ ਹੈ, 1 ਕਿੱਲੇ ਦਾ 50,000, ਜਿਹਦਾ ਨਾੜ ਦਾ ਨੁਕਸਾਨ ਹੋਇਆ ਉਹਨੂੰ 15,000 ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਵੱਲੋਂ, ਗਵਰਨਰ ਸਾਹਿਬ ਵੱਲੋਂ ਦਵਾਇਆ ਜਾਏਗਾ। ਇਹ ਵਿਸ਼ਵਾਸ ਭਾਜਪਾ ਦੇ ਜਿਹੜੇ ਲੀਡਰ ਇੱਥੇ ਮੌਜੂਦ ਹੈ, ਜਿਹੜੇ ਕਿ ਗਵਰਨਰ ਸਾਹਿਬ ਨਾਲ ਮੀਟਿੰਗ ਕਰਕੇ ਆਏ ਆ, ਉਹ ਦੱਸ ਰਹੇ ਆ ਕਿ ਇਹ ਕੁਝ ਕਿਸਾਨਾਂ ਨੂੰ ਜਲਦ ਹੀ ਸਹੂਲਤ ਮਿਲੇਗੀ, ਜਿਹਨੇ ਕਿਸਾਨਾਂ ਦਾ ਨੁਕਸਾਨ ਹੋਇਆ, ਕਿਸੇ ਵੀ ਪ੍ਰਕਾਰ ਦਾ ਹੋਇਆ। ਵੱਡਾ ਮਸਲਾ ਪੰਜਾਬ ਦੇ ਵਿੱਚ ਜਿਨ੍ਹਾਂ ਕਿਸਾਨਾਂ ਦੀਆਂ ਪੱਕੀਆਂ ਹੋਈਆਂ ਕਣਕਾਂ ਨੂੰ ਅੱਗ ਲੱਗੀ ਆ, ਜਿੰਨਾ ਵੀ ਨੁਕਸਾਨ ਹੋਇਆ, ਉਹ ਭਾਜਪਾ ਲੀਡਰ ਕਹਿ ਰਿਹਾ ਕਿ ਗਵਰਨਰ ਸਾਹਿਬ ਨੇ ਇਮੀਡੀਏਟਲੀ ਐਕਸ਼ਨ ਲਿਆ ਕੇ ਇਮੀਡੀਏਟਲੀ ਉਹਨਾਂ ਨੂੰ ਮੁਆਵਜ਼ਾ, ਜਿਹੜਾ ਬਣਦਾ ਮੁਆਵਜ਼ਾ, ਜਲਦੀ ਤੋਂ ਜਲਦੀ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਇਆ ਜਾਏ। ਬਾਕੀ ਸੁਣੋ ਤੁਸੀਂ ਭਾਜਪਾ ਦੇ ਲੀਡਰ ਕੀ ਕਹਿ ਰਹੇ ਆ।
ਜੀ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਰਾਧੇ ਰਾਧੇ, ਹਰੇ ਕ੍ਰਿਸ਼ਨਾ, ਜੈ ਜਿਨੇਂਦਰ, ਗੁੱਡ ਆਫਟਰਨੂਨ। ਅੱਜ ਦੀ ਇਸ ਰਾਜ ਭਵਨ ਦੇ ਬਾਹਰ ਪੱਤਰਕਾਰ ਮਿਲਣੀ 'ਚ ਸਵਾਗਤ ਹੈ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਜਿਹੜਾ ਹੈਗਾ ਇਸ ਗਰਮੀ ਦੇ ਅੰਦਰ ਵੀ ਇਸ ਭਰਵੇਂ ਨੰਬਰ 'ਚ ਆ ਕੇ ਸਾਡੀ ਗੱਲ ਸੁਣਨ ਵਾਸਤੇ ਆਏ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਅੱਜ ਪੰਜਾਬ ਦੇ ਅੰਦਰ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ, ਵੈਸੇ 3 ਸਾਲ ਤੋਂ ਲਗਾਤਾਰ ਲੋਕ ਤ੍ਰਾਹੀ ਤ੍ਰਾਹੀ ਕਰ ਰਹੇ ਨੇ, ਤ੍ਰਸਤ ਨੇ, ਦੁਖੀ ਨੇ। ਅਤਿਆਚਾਰ ਦੀ ਕੋਈ ਸੀਮਾ ਨਹੀਂ ਹੈ। ਔਰ ਹਾਲ ਹੁਣ ਹੋ ਗਿਆ, 3 ਸਾਲ ਪੂਰੇ ਹੋਣ ਤੋਂ ਬਾਅਦ ਆਪੋਜੀਸ਼ਨ ਨੂੰ ਬਾਰ-ਬਾਰ ਗਵਰਨਰ ਸਾਹਿਬ ਕੋਲ ਫਰਿਆਦ ਲੈ ਕੇ ਆਉਣਾ ਪੈਂਦਾ ਹੈ। ਔਰ ਅੱਜ ਉਸੇ ਕੜੀ 'ਚ ਭਾਰਤੀ ਜਨਤਾ ਪਾਰਟੀ ਦਾ ਇੱਕ ਡੈਲੀਗੇਸ਼ਨ ਜਿਹੜਾ ਹੈਗਾ ਹੈ, ਉਹ ਅੱਜ ਇੱਥੇ ਆਇਆ ਹੈ, ਗੱਲਬਾਤ ਕਰਨ ਨੂੰ ਆਇਆ ਹੈ। ਤੇ ਮੈਂ ਪਹਿਲੇ ਅਵਿਨਾਸ਼ ਰਾਏ ਖੰਨਾ ਜੀ ਨੂੰ ਕਹੂੰਗਾ 2 ਮਿੰਟ ਬਰੀਫ ਕਰਨਗੇ, ਉਸ ਤੋਂ ਬਾਅਦ ਰਾਣਾ ਸੋਢੀ ਜੀ ਆਪਣੀ ਗੱਲ ਕਰਨਗੇ। ਖੰਨਾ ਜੀ।
ਸਾਰੇ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਅਸੀਂ ਇੱਕ ਸਪੈਸੀਫਿਕ ਇਸ਼ੂ ਨੂੰ ਲੈ ਕੇ ਗਵਰਨਰ ਸਾਹਿਬ ਦੇ ਕੋਲ ਫਰਿਆਦ ਲੈ ਕੇ ਆਏ ਹਾਂ। ਪਹਿਲਾਂ ਤਾਂ ਜੋ ਇਹ ਸਰਕਾਰ ਦਾ ਫੇਲਿਅਰ ਹੈ, ਉਹਦੇ ਬਾਰੇ ਫਿਰ ਜਿਹੜੀ ਸਪੈਸੀਫਿਕ ਗੱਲ ਹੈ ਉਹ ਸੋਢੀ ਜੀ ਤੁਹਾਡੇ ਸਾਹਮਣੇ ਰੱਖਣਗੇ। ਪਹਿਲੀ ਗੱਲ ਇਹ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਹਿੱਤ ਵਿੱਚ ਬਹੁਤ ਵਧੀਆ ਪਾਲਿਸੀ ਜਿਹੜੀ ਹੈ ਉਹ ਕ੍ਰੌਪ ਇੰਸ਼ੋਰੈਂਸ ਪਾਲਿਸੀ ਬਣਾਈ ਹੋਈ ਸੀ। ਅਫਸੋਸ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਉਸ ਪਾਲਿਸੀ ਨੂੰ ਗਰਾਊਂਡ ਤੇ ਨਹੀਂ ਲਿਆਂਦਾ। ਉਹਦਾ ਕਾਰਨ ਹੈ ਕਿ ਜਦੋਂ ਵੀ ਕੋਈ ਆਪਦਾ ਆਉਂਦੀ ਹੈ, ਅੱਗ ਲੱਗਦੀ ਹੈ, ਹੜ੍ਹ ਆਉਂਦੇ ਨੇ ਜਾਂ ਔਲੇ ਪੈਂਦੇ ਨੇ, ਉਸ ਵੇਲੇ ਉਹ ਕਿਸਾਨ ਜਿਹੜਾ ਹੈ ਉਹ ਐਡਮਿਨਿਸਟ੍ਰੇਸ਼ਨ ਵੱਲ ਝਾਕਦਾ, ਉਹ ਸਰਕਾਰ ਵੱਲ ਝਾਕਦਾ, ਲੇਕਿਨ ਉਸ ਨੂੰ ਪੱਲੇ ਕੁਝ ਨਹੀਂ ਪੈਂਦਾ। ਜੇ ਇਹੀ ਕ੍ਰੌਪ ਇੰਸ਼ੋਰੈਂਸ ਹੋਈ ਹੋਵੇ ਤਾਂ ਉਹਦੀ ਕੰਪਨਸੇਸ਼ਨ ਜਿਹੜੀ ਹੈ ਇਮੀਡੀਏਟਲੀ ਇੰਸ਼ੋਰੈਂਸ ਕੰਪਨੀ ਜਿਹੜੀ ਹੈ ਉਹ ਪੇ ਕਰ ਸਕਦੀ ਹੈ। ਇਹ ਬਹੁਤ ਵੱਡੀ ਕਮੀ ਇਸ ਕਿਸਾਨ ਦਾ, ਜਿਹਨੂੰ ਅਸੀਂ ਅੰਨਦਾਤਾ ਕਹਿੰਦੇ ਆ, ਪੰਜਾਬ ਇੱਕ ਕਿਸਾਨੀ ਪ੍ਰਧਾਨ ਪ੍ਰਦੇਸ਼ ਹੈ, ਉਹਦੇ ਵਿੱਚ ਇਹ ਪਾਲਿਸੀ ਲਾਗੂ ਨਾ ਹੋਣ ਦਾ ਮਤਲਬ ਕੀ ਹੈ ਕਿ ਕਿਸਾਨਾਂ ਦੇ ਹਿੱਤ ਨਾਲ ਇਹ ਸਰਕਾਰ ਖਿਲਵਾੜ ਕਰ ਰਹੀ ਹੈ। ਜਿਹੜੀ ਗੱਲ ਉਸ ਨੂੰ ਇਮੀਡੀਏਟਲੀ ਰਿਲੀਫ ਮਿਲਣਾ ਹੁੰਦਾ, ਉਤੋਂ ਸਰਕਾਰ ਉਹਨੂੰ ਵਾਂਝਾ ਕਰ ਰਹੀ ਹੈ। ਦੂਸਰੀ ਗੱਲ, ਬਹੁਤ ਪ੍ਰਦੇਸ਼ ਇਸ ਤੋਂ ਹੋਰ ਅੱਗੇ ਚਲੇ ਗਏ ਨੇ, ਉਹਨਾਂ ਨੇ ਸੋਇਲ ਹੈਲਥ ਕਾਰਡ ਉਹ ਵੀ ਬਣਾ ਕੇ ਕਿਸਾਨ ਨੂੰ ਐਡਵਾਈਜ਼ ਕਰਨਾ ਸ਼ੁਰੂ ਕੀਤਾ ਕਿ ਤੁਸੀਂ ਆਪਣੀ ਕਿਸ ਜ਼ਮੀਨ ਤੇ ਕੀ ਬੀਜਣਾ, ਕਿਹੜੀ ਖਾਦ ਪਾਣੀ ਹੈ, ਕਿਹੜਾ ਤੁਸੀਂ ਫਰਟੀਲਾਈਜ਼ਰ ਪਾਣੀ ਹੈ, ਕਿਹੜਾ ਤੁਸੀਂ ਸਪਰੇਅ ਕਰਨਾ, ਕਿਹੜਾ ਕੈਮੀਕਲ ਪਾਣਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਸਰਕਾਰ ਨੇ ਹਜੇ ਤੱਕ ਸੋਇਲ ਹੈਲਥ ਕਾਰਡ ਵੀ ਇੱਥੇ ਬਣਾ ਕੇ ਨਹੀਂ ਦਿੱਤੇ। ਅੱਜ ਜਿਸ ਇਸ਼ੂ ਕਰਕੇ ਅਸੀਂ ਮਿਲ ਕੇ ਆਏ ਆ, ਉਹ ਗਵਰਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਕਿਰਪਾ ਕਰਕੇ ਕਿਸਾਨਾਂ ਦੀ ਵੇਦਨਾ ਨੂੰ ਸੁਣਦੇ ਹੋਏ ਤੁਸੀਂ ਸਰਕਾਰ ਤੇ ਕੰਪੈਲ ਕਰੋ ਕਿ ਇਮੀਡੀਏਟਲੀ ਉਹ ਜਿੱਥੇ ਇੱਥੇ ਨੁਕਸਾਨ ਹੋਇਆ ਉੱਥੇ ਜਾ ਕੇ ਮੌਕਾ ਦੇਖਣ ਅਫਸਰ ਤੇ ਮੁਆਵਜ਼ਾ ਜਿਹੜਾ ਹੈ ਉਹ ਪ੍ਰਕਿਰਿਆ 'ਚ ਨਾ ਫਸ ਜਾਵੇ, ਇਮੀਡੀਏਟਲੀ ਉਸ ਪ੍ਰਕਿਰਿਆ ਨੂੰ ਪੂਰਾ ਕੀਤਾ ਜਾਵੇ। ਔਰ ਮੈਨੂੰ ਖੁਸ਼ੀ ਹੈ ਕਿ ਗਵਰਨਰ ਸਾਹਿਬ ਨੇ ਉਸੇ ਵੇਲੇ ਸੀਐਮ ਸਾਹਿਬ ਨਾਲ ਗੱਲਬਾਤ ਕੀਤੀ ਹੈ। ਮੈਂ ਸੋਢੀ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਜੋ ਫਿਰੋਜ਼ਪੁਰ ਦੇ ਵਿੱਚ ਘਟਨਾ ਹੋਈ ਹੈ ਉਹਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨ।
Thank you Khanna Sahib. Sorry press ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਇੰਤਜ਼ਾਰ ਕਰਨੀ ਪਈ, ਪਰ ਮੁੱਦਾ ਇਹ ਕੁਝ ਇੰਪੋਰਟੈਂਟ ਸੀਗੇ ਔਰ ਗਵਰਨਰ ਸਾਹਿਬ ਦਾ ਧੰਨਵਾਦ ਵੀ ਕਰ ਰਹੇ ਹਾਂ ਕਿ ਉਹਨਾਂ ਨੇ ਸਾਡੇ ਥੋੜੇ ਜਿਹੇ ਨੋਟਿਸ ਤੇ ਸਾਡੇ ਵਫਦ ਨੂੰ, ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਿਸ਼ਠ ਨੇਤਾ ਸਾਰੇ ਅੱਜ ਇੱਥੇ ਮੌਜੂਦ ਨੇ, ਕਿ ਇਸ ਮਸਲੇ ਨੂੰ ਉਹਨਾਂ ਤੱਕ ਗੱਲਬਾਤ ਕਰਨ ਦਾ ਸਾਨੂੰ ਸਮਾਂ ਦਿੱਤਾ। ਔਰ ਉਹ ਸਮਾਂ ਇਸ ਕਰਕੇ ਜ਼ਰੂਰੀ ਸੀ ਕਿ 3-4 ਦਿਨ ਪਹਿਲਾਂ ਦੀ ਗੱਲ ਹੈ ਕਿ ਫਿਰੋਜ਼ਪੁਰ ਜ਼ਿਲ੍ਹੇ 'ਚ 7-8 ਪਿੰਡ ਨੇ ਗੁਰੂ ਹਰਸਹਾਏ ਬਲਾਕ ਦੇ ਵਿੱਚ, ਗੁਰੂ ਹਰਸਹਾਏ ਅਸੈਂਬਲੀ ਹਲਕੇ 'ਚ, ਜਿੱਥੇ ਕਿ ਅੱਗ ਲੱਗਣ ਦੇ ਨਾਲ ਕੋਈ 200-300 ਏਕੜ ਜਿਹੜੀ ਖੜੀ ਫਸਲ ਜਿਹੜੀ ਹੈ ਗੇਹੂੰ ਦੀ, ਉਹ ਜਲ ਕੇ ਰਾਖ ਹੋ ਗਈ। ਔਰ ਇਹਦੇ ਨਾਲ ਨਾਲ ਹੀ ਜਿਹੜਾ ਨਾੜ ਹੁੰਦਾ ਹੈ, ਤੂੜੀ ਬਣਾਉਂਦਾ ਜ਼ਿਮੀਂਦਾਰ ਗਰੀਬ ਲੋਕ, ਉਹ ਵੀ ਨਾਲ ਜਿਹੜਾ 800-900 ਏਕੜ ਜਿਹੜਾ ਹੈ ਉਹ ਡਿਸਟਰੋਏ ਹੋ ਗਿਆ ਉਸ ਅੱਗ ਦੀ ਵਜ੍ਹਾ ਕਰਕੇ। ਲੇਕਿਨ ਸਿਰਫ ਤੇ ਸਿਰਫ ਇਹ ਸਰਕਾਰ ਦੀ ਨਲਾਇਕੀ ਦੀ ਵਜ੍ਹਾ ਕਰਕੇ ਹੋਇਆ, ਕਿਉਂਕਿ ਟਾਈਮਲੀ ਜਿਹੜੇ ਖੰਭੇ ਵਿੱਚੋਂ 66 ਕੇਵੀ ਜਾਂ 33 ਕੇਵੀ ਦੇ ਜਾ ਰਹੇ ਸੀਗੇ, ਉਹਨਾਂ ਦਾ ਧਿਆਨ ਨਹੀਂ ਰੱਖਿਆ ਗਿਆ। ਉੱਥੇ ਕੋਈ ਇਹਨਾਂ ਦੇ ਕੋਈ ਲੋਕ ਨਹੀਂ ਸੀ ਬੈਠੇ ਹੋਏ ਡਿਪਾਰਟਮੈਂਟ ਤੋਂ, ਇਲੈਕਟ੍ਰਿਸਿਟੀ ਡਿਪਾਰਟਮੈਂਟ ਤੋਂ। ਉਹਦੇ ਸਪਾਰਕ ਹੋਇਆ, ਅੱਗ ਲੱਗੀ ਔਰ ਉਹਦੇ ਨਾਲ ਫਸਲ ਜਿਹੜੀ ਹੈ ਤਬਾਹ ਹੋ ਗਈ। ਔਰ ਗਰੀਬ ਲੋਕ, ਕਿਸੇ ਦੇ 2 ਏਕੜ, ਕਿਸੇ ਦੇ 5 ਏਕੜ, ਕਿਸੇ ਦੇ 4 ਏਕੜ ਜਿਹੜੇ ਨੇ, ਅੱਜ ਉਹ ਹਾਲੋਂ ਬੇਹਾਲ ਹੋ ਗਏ ਨੇ। ਗਰੀਬ ਪਰਿਵਾਰ ਨੇ, ਕਿਸੇ ਨੇ ਫੀਸਾਂ ਦੇਣੀਆਂ, ਕਿਸੇ ਨੇ ਕਰਜ਼ੇ ਦੇਣੇ ਨੇ, ਕਿਸੇ ਨੇ ਵਿਆਹ ਕਰਨੇ ਨੇ। ਅੱਜ ਉਹਨਾਂ ਕੋਲ ਆਮਦਨ ਦਾ ਕੋਈ ਹੋਰ ਸਿਲਸਿਲਾ ਜਾਂ ਕੋਈ ਹੋਰ ਕੋਈ ਐਸਾ ਕੋਈ ਸਾਧਨ ਨਹੀਂ ਹੈ ਜਿਹਦੇ ਨਾਲ ਉਹ ਇਹਨੂੰ ਪੂਰਾ ਕਰ ਸਕਣ।
ਅਸੀਂ ਉਸ ਸਿਲਸਿਲੇ ਵਿੱਚ ਮੌਕੇ ਤੇ ਗਏ। ਮੇਰੇ ਨਾਲ ਦੋ ਐਕਸ ਐਮਐਲਏ ਸੀਗੇ, ਢਿੱਲੋਂ ਸਾਹਿਬ ਔਰ ਬਾਜਵਾ ਜੀ, ਔਰ ਅਸੀਂ ਸਾਰਾ ਮੌਕੇ ਤੇ ਉਹਨਾਂ ਪਿੰਡਾਂ ਅਸੀਂ ਗਏ, ਹਾਲਾਤ ਦੇਖੇ ਔਰ ਅਸੀਂ ਉੱਥੋਂ ਦੀ ਐਡਮਿਨਿਸਟ੍ਰੇਸ਼ਨ, ਹੈਰਾਨਗੀ ਦੀ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਦਾ ਕੋਈ ਬੰਦਾ ਅੱਜ ਤੱਕ ਉੱਥੇ ਨਹੀਂ ਗਿਆ ਕਿ ਉਹਨਾਂ ਸਪੌਟਸ ਤੇ, ਨਾ ਪਟਵਾਰੀ ਤੋਂ ਲੈ ਕੇ ਔਰ ਡਿਪਟੀ ਕਮਿਸ਼ਨਰ ਤੱਕ ਕਿਸੇ ਨੇ ਕੋਈ ਵਿਜ਼ਿਟ ਨਹੀਂ ਕੀਤਾ। ਚਲੋ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ, ਲੇਕਿਨ ਨਲਾਇਕੀ ਵੀ ਹੈ ਮੌਜੂਦਾ ਸਰਕਾਰ ਦੀ ਕਿ ਐਡੇ ਵੱਡੇ ਹਾਦਸਾ ਹੋ ਜਾਣਾ, ਗਰੀਬਾਂ ਦਾ ਉੱਥੇ ਨੁਕਸਾਨ ਹੋ ਜਾਣਾ ਔਰ ਐਡਮਿਨਿਸਟ੍ਰੇਸ਼ਨ ਨੂੰ ਇਸ ਚੀਜ਼ ਦਾ ਕੋਈ ਫਿਕਰ ਨਹੀਂ ਹੈ। ਅੱਜ ਅਸੀਂ ਉਸ ਸਿਲਸਿਲੇ ਵਿੱਚ ਗਵਰਨਰ ਸਾਹਿਬ ਦੇ, ਹਿਜ਼ ਐਕਸਲੈਂਸੀ ਦੇ ਅੱਗੇ ਰਿਕੁਐਸਟ ਕੀਤੀ ਹੈ ਕਿ ਉਹਨਾਂ ਗਰੀਬਾਂ ਨੂੰ ਜਿਹੜੀ ਫਸਲ ਜਿਹਨਾਂ ਦੀ ਨੁਕਸਾਨ ਹੋਈ ਹੈ, ਇਮੀਡੀਏਟਲੀ ਉਹਨਾਂ ਨੂੰ ਤੁਰੰਤ ਜਿਹੜਾ ਹੈਗਾ ਕੰਪਨਸੇਸ਼ਨ ਕੋਈ ਮਿਲਣਾ ਚਾਹੀਦਾ ਹੈ, ਜਿਹਦੇ 'ਚ ਉਹਨਾਂ ਨੇ ਸਾਡੇ ਤੇ ਇਹ ਬੜਾ ਇੱਕ ਬਹੁਤ ਵੱਡਾ ਕਦਮ ਚੱਕਿਆ ਔਰ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੂੰ ਟੈਲੀਫੋਨ ਕਰਕੇ ਇਹ ਕਿਹਾ ਕਿ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਜਿਹੜਾ ਕੰਪਨਸੇਸ਼ਨ ਦਿੱਤਾ ਜਾਏ ਔਰ ਉਹਨਾਂ ਦੀ ਜਿਹੜੀ ਦੇਖ ਰੇਖ ਹੈ ਉਹ ਜਲਦ ਤੋਂ ਜਲਦ ਕੀਤੀ ਜਾਏ। ਔਰ ਇਹਨਾਂ ਦੀ ਗੱਲ ਸਹੀ ਹੈ, ਖੰਨਾ ਸਾਹਿਬ ਨੇ ਕਿਹਾ ਉਹਨਾਂ ਕਿ ਪ੍ਰਕਿਰਿਆ 'ਚ ਨਾ ਪੈ ਜਾਣ ਕਿ ਗਰਦੌਰੀਆਂ ਹੋਣਗੀਆਂ, ਕਿਉਂਕਿ ਠੇਕੇ ਦੇ ਲੋਕਾਂ ਨੇ ਜ਼ਮੀਨਾਂ ਲਈਆਂ ਹੁੰਦੀਆਂ ਨੇ, ਜਿਹੜੇ ਗਰੀਬ ਲੋਕ ਨੇ। ਸੋ ਅੱਜ ਇਹਨਾਂ ਸ਼ਬਦਾਂ ਦੇ ਨਾਲ ਹੀ ਤੁਸੀਂ ਬਾਕੀ ਜ਼ਿਲ੍ਹਿਆਂ ਦਾ ਵੀ ਉਹਨਾਂ ਨੇ ਕਿਹਾ ਵੀ ਪੰਜਾਬ 'ਚ ਜਿੱਥੇ ਹੋਰ ਵੀ ਹਾਦਸੇ ਹੋਏ ਨੇ, ਉਹਨਾਂ ਦਾ ਵੀ ਜਿਹੜਾ ਸਰਵੇ ਕਰਕੇ ਉਹਨਾਂ ਦੀ ਵੀ ਜਿਹੜੀ ਪੂਰੀ ਰਿਪੋਰਟ ਬਣਾ ਕੇ ਉਹ ਮੰਗਵਾਈ ਜਾਏ ਔਰ ਜਿੱਥੇ ਜਿੱਥੇ ਨੁਕਸਾਨ ਹੋਇਆ ਉਹ ਨੁਕਸਾਨ ਜਿਹੜੇ ਨੇ ਉਹ ਲੋਕਾਂ ਨੂੰ ਇਮੀਡੀਏਟਲੀ ਦਿੱਤੇ ਜਾਣ।
ਬਾਕੀ ਜ਼ਿਲ੍ਹਿਆਂ ਦੇ।
ਇਹ ਤੁਹਾਡੇ ਸਾਹਮਣੇ ਅੱਜ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਤੱਕ ਗੱਲ ਕਰ ਰਹੇ ਸੀਗੇ ਕਿ ਮੌਜੂਦਾ ਸਰਕਾਰ ਕਿਸਾਨਾਂ ਦੇ ਪ੍ਰਤੀ, ਗਰੀਬਾਂ ਦੇ ਪ੍ਰਤੀ ਬਿਲਕੁਲ ਇਸ ਵੇਲੇ ਕੁੰਭਕਰਨ ਦੀ ਨੀਂਦ ਸੋਏ ਹੋਏ ਨੇ ਔਰ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਹਮੇਸ਼ਾ ਗਰੀਬਾਂ ਦੇ ਹੱਕ ਲੜੇ ਨੇ, ਉੱਤੋਂ ਜਿੰਨੀਆਂ ਪਾਲਿਸੀਜ਼ ਆ ਰਹੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ ਆ ਰਹੀਆਂ ਨੇ, ਚਾਹੇ ਉਹ ਆਟਾ ਦਾਲ ਦੀ ਹੈ, ਚਾਹੇ ਤੁਹਾਡੇ ਇਲਾਜ ਦੀ ਹੈ, ਚਾਹੇ ਸਬਸਿਡੀ ਹੈ ਕਿਸਾਨਾਂ ਦੀ, ਉਹ ਸਾਰੀਆਂ ਪਾਲਿਸੀ ਸਾਡੇ ਨਰਿੰਦਰ ਮੋਦੀ ਜੀ, ਸਾਡੇ ਪ੍ਰਧਾਨ ਮੰਤਰੀ ਜੀ ਔਰ ਸਾਡੀ ਭਾਰਤੀ ਜਨਤਾ ਪਾਰਟੀ ਦੀਆਂ ਪਾਲਿਸੀਜ਼ ਦੇ ਅਧੀਨ ਆ ਰਹੀਆਂ ਨੇ। ਤਾਂ ਮੈਂ ਇੰਨਾ ਕਹਿੰਦਾ ਹੋਇਆ ਤੁਹਾਡੇ ਸਾਰਿਆਂ ਤੋਂ ਖਿਮਾ ਦਾ ਜਾਚਕ ਹਾਂ ਕਿ ਤੁਹਾਨੂੰ ਇੰਤਜ਼ਾਰ ਕਰਨੀ ਪਈ, ਲੇਕਿਨ ਇਹ ਮੁੱਦਾ ਬੜਾ ਜ਼ਰੂਰੀ ਸੀਗਾ ਔਰ ਅਸੀਂ ਚਾਹੁੰਦੇ ਹਾਂ ਔਰ ਚੀਫ ਮਿਨਿਸਟਰ ਸਾਹਿਬ ਨੂੰ ਬੇਨਤੀ ਵੀ ਹੋ ਗਈ ਹੈ ਕਿ ਅਸੀਂ ਇਮੀਡੀਏਟਲੀ ਜਿਹੜਾ ਇਹਨਾਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਕੰਪਨਸੇਸ਼ਨ 50,000 ਕਿੱਲੇ ਦਾ, ਜਿੱਥੇ ਫਸਲ ਖੜੀ ਹੋਈ ਸੀਗੀ ਤੇ ਜਿੱਥੇ ਨਾੜ ਸੀਗਾ ਉੱਥੇ 15,000 ਔਰ ਉਹਨਾਂ ਨੂੰ ਮੂੰਗੀ ਦਾ ਜਿਹੜਾ ਫਸਲ ਹੈ ਉਹ ਮੂੰਗੀ ਦਾ ਬੀਜ ਔਰ ਬੁਆਈ ਜਿਹੜੀ ਹੈ ਉਹ ਮੁਫਤ ਦਿੱਤੀ ਜਾਏ ਔਰ ਜਿਹੜੇ ਪਰਿਵਾਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 3 ਮਹੀਨੇ ਦਾ ਜਿਹੜਾ ਰਾਸ਼ਨ ਹੈ ਉਹ ਪੰਜਾਬ ਸਰਕਾਰ ਜਿਹੜੀ ਹੈ ਉਹ ਆਪਣੇ ਕੋਲੋਂ ਦੇਵੇ ਤਾਂ ਕਿ ਉਹ ਗਰੀਬਾਂ ਦਾ ਇਸ ਵੇਲੇ ਕੋਈ ਉਤਸ਼ਾਹ ਮਿਲ ਜੇ ਜਾਂ ਉਹਨਾਂ ਦਾ ਗੁਜ਼ਾਰਾ ਹੋ ਜਾਏ। ਬਹੁਤ ਬਹੁਤ ਧੰਨਵਾਦ। Thank you very much.
200-250, 200-250।
250 एकड़ से ऊपर, 250-300 के दरमियान है।
100-150 ਜੀਰਾ।
ये एक साइड का बता रहा हूँ, बाकी अलग अलग डिस्ट्रिक्ट्स में भी और भी नुकसान हुए।
बरनाला में, मानसा में, मानसा, बरनाले में, मानसा में, ਜੀਰਾ में, ਜੀਰਾ ਸਭ।
बरनाला में, मानसा में, जीरा में उधर भी नुकसान हुआ।
ਹੋਰ ਜੀ, ਠੀਕ ਹੋ?
Any other question, please?
ਕੋਈ ਸਮਾਂ ਦਿੱਤਾ ਕਿ ਇੰਨੇ ਸਮੇਂ ਦੇ ਵਿੱਚ?
ਦੇਖੋ, ਸਮਾਂ ਗਵਰਨਰ ਸਾਹਿਬ ਦਾ ਤਾਂ ਹੁਕਮ, ਉਹਨਾਂ ਨੇ ਕਿਹਾ ਵੀ ਇਮੀਡੀਏਟ, ਇਮੀਡੀਏਟ ਦਾ ਮਤਲਬ ਹੈਗਾ ਤੁਰੰਤ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਉਹਨਾਂ ਨੇ ਆਰਡਰ ਦਿੱਤਾ ਹੈਗਾ ਔਰ ਪੰਜਾਬ ਸਰਕਾਰ ਨੂੰ ਵੀ ਉਹਨਾਂ ਨੇ ਇਮੀਡੀਏਟਲੀ, ਸੀਐਮ ਸਾਹਿਬ ਨੂੰ ਵੀ ਕਿਹਾ ਹੈਗਾ ਵੀ ਇਮੀਡੀਏਟਲੀ, 1 ਟੂ 1 ਉਹਨਾਂ ਦੀ ਟੈਲੀਫੋਨ ਤੇ ਸਾਡੇ ਸਾਹਮਣੇ ਗੱਲ ਹੋਈ। ਹਾਂਜੀ, thank you.
Sir, अभी गर्मी का सीजन आने वाला है, आप क्या एंटिसिपेट करते हैं कि आगे आने वाले टाइम में क्या किस तरह के फ्यूचरिस्टिक दिशा निर्देश हैं गवर्नर की तरफ से?
कैसे कैसे?
सर, अभी और भी हो सकता है ना कि गर्मी का सीजन
ਹਾਂ, ਕਿਉਂ ਨਹੀਂ ਹੋ ਸਕਦਾ? ਇਹਨਾਂ ਨੂੰ ਹੁਣ ਕੌਸ਼ਨ ਵਰਤਣੇ ਚਾਹੀਦੇ ਨੇ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀਆਂ ਕਿ ਟੋਟਲ ਅਣਗਹਿਲੀਆਂ 'ਚ ਹੈ, ਜਿਹੜੇ ਕਿ totally they are not bothered about poor people or these kind of incident, ਉਹਨਾਂ ਨੂੰ ਸੁਚੇਤ ਹੋਣਾ ਚਾਹੀਦਾ, ਕਿਉਂਕਿ ਫਾਇਰ ਬ੍ਰਿਗੇਡ ਉੱਥੇ ਨਹੀਂ ਹੈ। ਫਾਇਰ ਬ੍ਰਿਗੇਡ ਜਿਹੜਾ ਹੈਗਾ ਉਹਦਾ ਜਿਹੜੇ ਫੰਡ ਅਸੀਂ ਦਿੱਤੇ ਸੀ ਪਹਿਲੀ ਗਵਰਨਮੈਂਟ ਵੇਲੇ, ਉਹ ਮਿਸਯੂਜ਼ ਹੋ ਗਏ। ਉੱਥੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ ਔਰ administration should be pull their socks.